ਹੈਂ?
ਬਸ ਕਰੋ ਮੰਮੀ, ਆਖਿਰ ਇਹ ਸਭ ਹੁਣ ਕਦੋਂ ਤੱਕ ਚੱਲੇਗਾ? ਕਿੰਨੇ ਸਾਲ ਹੋ ਗਏ ਸਾਡੇ ਵਿਆਹ।
ਇਹ ਮੇਰੇ ਨਾਲ ਪੰਗੇ ਲੈਣੋਂ ਬਾਜ ਨਹੀਂ ਆਣ ਡਈ। ਮੈਨੂੰ ਜਾਣ ਕੇ ਫੋਟੋਆਂ ਭੇਜੀਆਂ ਕਿ ਵੇਖ ਤੇ ਨਾਲੇ ਸੜ। ਵਾਕਈ ਸਿਆਣੇ ਸਹੀ ਕਹਿੰਦੇ ਆ, ਜਿੰਨਾ ਮਰਜ਼ੀ ਪੁੱਤ ਨਾਡੂ ਖਾਂ ਹੋਵੇ, ਉਹ ਜਨਾਨੀ ਦੀ ਗੱਲ ਵਿੱਚ ਆ ਹੀ ਜਾਂਦਾ ਹੈ। ਉਹ ਗੱਲ ਮੇਰੇ ਪੁੱਤ ਨੇ ਸਾਬਤ ਕਰਕੇ ਵਿਖਾਤੀ। ਹੁਣ ਕੀ ਕੀਤਾ ਜਾਵੇ? ਮੁੰਡਾ ਮੇਰਾ ਤਾਂ ਮੇਰੇ ਵੱਸੋਂ ਬਾਹਰ ਹੋ ਗਿਆ ਤੇ ਸਿਮਰਨ ਵੀ ਕਿਰਨ ਦੇ ਵੱਸ ਵਿੱਚ ਆ ਗਈ ਆ। ਇਹ ਨਾ ਹੋਵੇ ਹੌਲੀ ਹੌਲੀ ਉਹ ਸਾਰਿਆਂ ਨੂੰ ਵੱਸ ਵਿੱਚ ਕਰ ਲਵੇ ਤੇ ਮੈਂ ਇਕੱਲੀ ਰਹਿ ਜਾਵਾਂ। ਉਹ ਮੇਰਾ ਸੁਭਾਅ ਤਾਂ ਸ਼ੁਰੂ ਤੋਂ ਅਥਰਾ ਸੀ, ਆ ਹੁਣ ਵੀ ਅਥਰਾ। ਕਿਰਨ, ਤੈਨੂੰ ਮੈਂ ਜਿੱਤਣ ਨਹੀਂ ਦੇਣਾ ਕਿ ਤੂੰ ਜੋ ਮਰਜ਼ੀ ਕਰ ਲਵੇਂ। ਅੱਜ ਤਾਂ ਮੈਨੂੰ ਕਿਤੇ ਜ਼ਰੂਰੀ ਕੰਮ ਆ, ਮੈਂ ਜਾਣਾ ਹੈ। ਮੈਂ ਆ ਕੇ ਵੇਖੀ ਤੇਰਾ ਹਾਲ ਕੀ ਕਰਦੀ। ਤੂੰ ਵੀ ਯਾਦ ਕਰੇਂਗੀ ਮੈਂ ਕਿਹੜੀ ਸੱਸ ਦੇ ਪੱਲੇ ਪੈ ਗਈ ਆ। ਤੇਰੀਆਂ ਮੈਂ ਅੱਖਾਂ ਦੇ ਵਿੱਚੋਂ ਖੂਨ ਨਾ ਨਾ ਕਢਵਾਇਆ ਤੇ ਫੇਰ ਵੇਖੀ। ਕੋਈ ਗੱਲ ਨਹੀਂ, ਮੈਂ ਇਹਦੀ ਮਾਂ ਨੂੰ ਸੱਦਦੀ ਆ ਤੇ ਝੂਠੀਆਂ ਸੱਚੀਆਂ ਗੱਲਾਂ ਲਾ ਕੇ ਕਰਨੀ ਆ। ਮਾਂ ਤੇਰੀ ਵਿਚਾਰੀ ਬੜੀ ਚੰਗੀ ਆ। ਕੋਈ ਨਹੀਂ ਕਿਰਨ, ਤੂੰ ਆਪਣੀ ਚਾਲ ਖੇਡੀ ਆ ਨਾ, ਹੁਣ ਮੇਰੀ ਚਾਲ ਵੇਖ। ਮੈਂ ਆਪਣੀ ਚਾਲ ਘਰ 'ਚ ਕਿਸੇ ਨੂੰ ਨਹੀਂ ਦੱਸਣੀ ਤੇ ਆਪਣੀ ਚਾਲ ਆਪ ਹੀ ਖੇਡਾਂਗੀ ਮੈਂ।
ਨੀ ਰਾਜ, ਇੱਧਰ ਆ ਹਾਂ, ਮੇਰੀ ਗੱਲ ਸੁਣ ਜਰਾ।
ਹਾਂਜੀ, ਆਈ।
ਨੀ ਮੇਰੀ ਗੱਲ ਸੁਣ, ਤੂੰ ਆਪਣੀ ਨੂੰਹ ਨੂੰ ਜ਼ਿਆਦਾ ਨੀ ਢਿੱਲ ਦੇ ਛੱਡੀ? ਦੂਜੇ ਕੁ ਦਿਨ ਉਹ ਬਿਮਾਰ ਹੋ ਜਾਂਦੀ ਹੈ, ਇਹੀ ਕਹਿੰਦੀ ਰਹਿੰਦੀ ਮੈਨੂੰ ਉਹ ਦਰਦ ਆ, ਉਹ ਦਰਦ ਆ। ਨਹੀਂ ਮੈਂ ਤੈਨੂੰ ਬਾਰ-ਬਾਰ ਕਹਿੰਦੀ ਵੀ ਹੂੰ, ਤੂੰ ਇੰਨਾ ਸਿਰੇ ਨਾ ਚੜਾਈ ਜਾ ਉਹਨੂੰ, ਇਹਨੂੰ ਕਾਬੂ 'ਚ ਰੱਖ, ਨਹੀਂ ਤੇ ਬਹੁਤ ਤੰਗ ਹੋਣਾ ਈ ਤੂੰ। ਨਹੀਂ ਇਹਨਾਂ ਨੂੰ ਥੋੜੀ ਜਿਹੀ ਢਿੱਲ ਦੇ ਦਿੱਤੀ ਨਾ ਹੋਰ, ਤੇ ਇਹਨਾਂ ਸਾਡੇ ਸਿਰ ਤੇ ਚੜ ਕੇ ਨੱਚਣਾ ਹੀ, ਮੈਂ ਤੈਨੂੰ ਦੱਸਾਂ।
ਇਹਨੂੰ ਕੱਸ ਕੇ ਰੱਖ, ਆਪਣੇ ਕੰਟਰੋਲ 'ਚ ਰੱਖ। ਮੈਂ ਬਾਰ-ਬਾਰ ਤੈਨੂੰ ਸਮਝਾਉਣੀ ਪਈ ਹਾਂ, ਬੜਾ ਤੰਗ ਹੋਏਂਗੀ।
ਓਹੋ, ਕਹਿਣ ਕੌਣ ਡਿਆ ਵਾ? ਜਿਹਦੀ ਆਪਦੀ ਨੂੰਹ ਤੇ ਵੱਸ 'ਚ ਨਹੀਂ ਹੈਗੀ, ਦੂਜੇ ਕੁ ਦਿਨ ਕੰਮ ਕਰਨ ਦਾ ਬਹਾਨਾ ਲਾਉਣ ਦੇ ਚੱਲਦੇ, ਕੰਮ ਨਾ ਕਰਨ ਦੇ ਚੱਲਦੇ ਪੇਕੇ ਤੁਰ ਜਾਂਦੀ ਆ। ਉੱਤੇ ਤੇ ਤੇਰੇ ਕੋਲ ਵੱਸ ਨਹੀਂ ਰੱਖਿਆ ਗਿਆ ਤੇ ਮੇਰੀ ਨੂੰਹ ਦਾ ਤੂੰ ਸੋਚਣ ਡਈ ਆ। ਮੈਂ ਆਪਣੀ ਨੂੰਹ ਦਾ ਆਪੇ ਹੀ ਸੋਚ ਲੂੰ, ਸੋਚਣ ਦੀ ਕੋਈ ਲੋੜ ਨਹੀਂ ਆ। ਆਪਣੀ ਨੂੰਹ ਵੱਲ ਵੇਖ ਵੀ ਉਹ ਕੀ ਕਰਦੀ ਪਈ ਹੈ।
ਨੀ ਕੀ ਕਹਿਣ ਦਾ ਮਤਲਬ ਹੈ ਤੇਰਾ ਇਹ?
ਜੋ ਤੁਹਾਡਾ ਕਹਿਣ ਦਾ ਮਤਲਬ ਸੀ ਉਹਦਾ ਹੀ ਮਤਲਬ ਹੈ। ਤੁਸੀਂ ਮੈਨੂੰ ਕਹਿਣ ਡਏ ਹੋ ਤੇ ਆਪਣੇ ਵੱਲ ਤੁਸੀਂ ਵੇਂਦੇ ਨਹੀਂ। ਆਪਣੀ ਪੀੜ੍ਹੀ ਥੱਲੇ ਤੁਸੀਂ ਸੋਟਾ ਨਹੀਂ ਮਾਰਦੇ ਵੀ ਮੇਰੀ ਪੀੜ੍ਹੀ ਥੱਲੇ ਕੀ ਹੈ, ਮੇਰੀ ਪੀੜ੍ਹੀ ਥੱਲੇ ਸੋਟਾ ਮਾਰਦੇ ਹੋ। ਜੋ ਤੁਹਾਡੀ ਨੂੰਹ ਕਰਦੀ ਪਈ ਨਾ, ਉਹ ਮੇਰੀ ਨੂੰਹ ਨਹੀਂ ਕਰਦੀ ਪਈ। ਮੇਰੀ ਨੂੰਹ ਘਰੇ ਹੀ ਆ, ਉਹ ਠੀਕ ਨਹੀਂ ਹੈਗੀ ਤਾਂ ਮੰਜੇ ਤੇ ਪਈ ਹੈ। ਤੇਰੀ ਨੂੰਹ ਤੇ ਬਹਾਨੇ ਨਾਲ ਤੁਰ ਜਾਂਦੀ ਪੇਕੇ।
ਉਹ ਵੀ ਇਹੀ ਕਹਿੰਦੀ ਹੂੰ ਕਿ ਮੇਰੇ ਪੇਕਿਆਂ 'ਚ ਬਿਮਾਰ ਹੋ ਗਿਆ ਤੇ ਮੈਂ ਉਹਨਾਂ ਦੀ ਸੇਵਾ ਕਰਨ ਚੱਲੀ ਆ। ਐਵੇਂ ਨਹੀਂ ਉਹ ਕਹਿੰਦੀ ਮੈਂ ਚੱਲੀ।
ਘਰਦਿਆਂ ਦੀ ਕਿੰਨੇ ਕਰਨੀ ਆ? ਪੇਕਿਆਂ ਦੀ ਸੇਵਾ ਕਰਨ ਚੱਲੀ ਉਹ।
ਨਹੀਂ, ਸਾਨੂੰ ਦੋਨਾਂ ਨੂੰ ਸੋਚਣਾ ਚਾਹੀਦਾ ਹੀ। ਵੈਸੇ ਮੈਂ ਤੈਨੂੰ ਦੱਸਾਂ, ਇਹ ਕੰਮ ਗਲਤ ਹੁੰਦਾ ਪਿਆ ਘਰ ਦੇ ਵਿੱਚ।
ਮੈਂ ਤੇ ਨੱਥ ਪਾ ਲੂੰਗੀ, ਤੂੰ ਆਪਣਾ ਸੋਚ ਕੀ ਕਰਨਾ ਈ।
ਨੱਥ ਤੇ ਮੈਨੂੰ ਪਾਣੀ ਪੈਣੀ ਹੈ, ਐ ਥੋੜੀ ਨੱਥ ਨਹੀਂ ਪਾਣੀ।
ਪਾ ਲਾ ਫਿਰ।
ਹਾਂ, ਆਲਵੇ ਮੰਜੂ, ਮੈਂ ਛੱਡਣੀ ਤੇ ਨਹੀਂ। ਅੱਗੇ ਤੈਨੂੰ ਯਾਦ ਹੈ ਨਾ, ਮਿਰਚਾਂ ਖਵਾਤੀਆਂ ਸੀ ਐਸੇ ਗੱਲਾਂ ਲਈ, ਇਹਦੀ ਗੱਲਾਂ ਕਰਕੇ। ਤੇ ਹੁਣ ਮੈਂ ਛੱਡਣੀ ਹੈ ਕਿਤੇ? ਪੜਨੇ ਪਾ ਦੂੰ ਪੂਰੀ ਤਰ੍ਹਾਂ।
ਇਹ ਨਾ ਸਜ਼ਾ ਦੇਣ ਦੇ ਨਾਲ ਕੁਛ ਨਹੀਂ ਹੁੰਦਾ ਇਹਨਾਂ ਨੂੰ, ਇਹਨਾਂ ਨੂੰ ਕੱਸ ਕੇ ਰੱਖਣਾ ਪੈਣਾ ਹੈ। ਇਹ ਨਹੀਂ ਵੀ ਸਜ਼ਾ ਦੇਤੀ, ਦੂਜੇ ਕੁ ਦਿਨ ਪੇਕੇ ਤੁਰ ਗਈ ਤੇ ਜਾਣ ਤਾ। ਭੈਣ ਮੇਰੀ ਇਹ ਮੇਰੀ ਸੁਣ ਗੱਲ, ਤੇਰੀ ਨੂੰਹ ਕੁਛ ਜ਼ਿਆਦਾ ਹੀ ਨਹੀਂ ਪੇਕੇ ਜਾਣ ਲੱਗ ਪਈ? ਇੱਥੇ ਨਾਲੋਂ ਜ਼ਿਆਦਾ ਉਹਨੂੰ ਪੇਕੇ ਦੇ ਧਿਆਨ ਹੈ। ਤੇ ਤੂੰ ਕੀ ਵੇਂਦੀ ਪਈ ਐ? ਇੱਥੇ ਕੱਲੀ ਬੈਠੀ ਰਹਿੰਦੀ ਐ। ਬੋਰੀਆ ਬਿਸਤਰਾ ਉਹਦਾ ਗੋਲ ਕਰ ਤੇ ਜਾ ਕੇ ਪੇਕੇ ਦੇ ਆ। ਉਹਨੂੰ ਕਹ ਇੱਥੇ ਹੀ ਰਹਿ ਲਾ। ਉਹਦਾ ਉੱਥੇ ਰਹਿਣਾ ਜ਼ਿਆਦਾ ਜ਼ਰੂਰੀ ਆ ਇੱਥੇ ਨਾਲੋਂ। ਇਹ ਨਹੀਂ ਤੈਨੂੰ ਲੱਗਦਾ ਪਿਆ? ਚੰਗਾ, ਮੈਂ ਚੱਲੀ ਆ, ਤੇ ਮੈਨੂੰ ਸਿੱਖਿਆ ਦੇਣ ਦੀ ਲੋੜ ਨਹੀਂ। ਆਪਣੀ ਨੂੰਹ ਵੱਲ ਧਿਆਨ ਦੇ, ਆਪਣੇ ਘਰ ਵੱਲ ਧਿਆਨ ਦੇ, ਮੇਰੀ ਤੂੰ ਛੱਡ।
ਇਹਦਾ ਮੈਨੂੰ ਹੱਲ ਕੱਢਣਾ ਹੀ ਪੈਣਾ। ਇਹ ਆਲਵੇ ਜਰਾ ਮੰਜੂ, ਤੇ ਮੈਂ ਇਹਦਾ ਸੋਚਣੀ ਇਹਦਾ ਕੀ ਕਰਨਾ। ਇਹਨੂੰ ਛੱਡਣਾ ਤੇ ਨਹੀਂ ਮੈਂ ਵੀ, ਇਹਦਾ ਹੱਲ ਕੱਢ ਕੇ ਹੀ ਰੱਖਾਂਗੀ। ਇਹਦੀ ਗੁੱਤੜੀ ਘੁਮਾ ਕੇ ਤੇ ਇਹਦੇ ਹੱਥ 'ਚ ਫੜਾਵਾਂਗੀ। ਇਹਨੇ ਜਿਹੜਾ ਪਖੰਡ ਫੜਿਆ, ਦੂਜੇ ਦਿਨ ਮੇਰਾ ਫਲਾਣਾ ਬਿਮਾਰ, ਮੇਰਾ ਫਲਾਣਾ ਬਿਮਾਰ ਆ। ਇਹਨੂੰ ਫਿਰ ਕਹਿੰਦੀ ਆ, ਆਪਣਾ ਸਮਾਨ ਚੁੱਕ ਤੇ ਚੱਲ, ਹਮੇਸ਼ਾ ਲਈ ਪੇਕੇ ਚੱਲ, ਤੂੰ ਇੱਥੇ ਰਹਿਣ ਦੇ ਕਾਬਿਲ ਹੀ ਨਹੀਂ ਹੈਗੀ।
ਵਾਓ। ਹਾਂਜੀ ਮਹਾਰਾਣੀ ਜੀ, ਜੇ ਰੈਸਟਾਂ ਹੋ ਗਈਆਂ ਤਾਂ ਉੱਠਣ ਦੀ ਕਿਰਪਾਲਤਾ ਕਰੋ ਤੇ ਥੋੜਾ ਬਹੁਤਾ ਕੰਮ ਨੂੰ ਹੱਥ ਪਾਓ, ਕਿ ਰੈਸਟਾਂ ਹੀ ਕਰੀ ਜਾਣੀਆਂ ਹੈ? ਰੈਸਟਾਂ ਨਾਲ ਢਿੱਡ ਨਹੀਂ ਭਰਨੇ, ਕੰਮ ਕਰੋ। ਰਸੋਈ ਵਾਜਾਂ ਮਾਰਦੀ ਹੈ ਤਾਂ ਤੁਸੀਂ ਰੈਸਟ ਵੱਲ ਹੀ ਧਿਆਨ ਦਿੱਤਾ ਹੋਇਆ ਜੇ, ਅੱਖਾਂ ਖੋਲੋ।
ਬਸ ਮੰਮੀ, ਦਸ ਮਿੰਟ ਹੋਰ ਮੈਨੂੰ ਲੇਟਣ ਦਿਓ, ਮੈਂ ਉੱਠ ਜਾਂਦੀ, ਹੁਣੇ ਕੰਮ ਕਰ ਦਾਂਗੀ।
ਨਾ ਅੱਗੇ ਘੱਟ ਲੇਟੀ, ਚਲ ਉੱਠ ਹੁਣੇ ਉੱਠ, ਚੱਲ ਉੱਠ ਉੱਠ ਉੱਠ, ਕੰਮ ਕਰ ਉੱਠ। ਹੈਂ ਹੈਂ
ਬਸ ਕਰੋ ਮੰਮੀ, ਆਖਿਰ ਇਹ ਸਭ ਹੁਣ ਕਦੋਂ ਤੱਕ ਚੱਲੇਗਾ? ਕਿੰਨੇ ਸਾਲ ਹੋ ਗਏ ਸਾਡੇ ਵਿਆਹ ਨੂੰ, ਪਰ ਅੱਜ ਤੱਕ ਤੁਸੀਂ ਸਾਨੂੰ ਨੂੰਹਾਂ ਵਾਲੀ ਕੋਈ ਰਿਸਪੈਕਟ ਨਹੀਂ ਦਿੱਤੀ। ਇਸ ਘਰ 'ਚ ਸਾਡੀ ਕਦਰ ਨਹੀਂ ਹੋਈ, ਕਦੀ ਸਾਨੂੰ ਨੂੰਹਾਂ ਨੂੰ ਪਿਆਰ ਨਾਲ ਨਹੀਂ ਬੁਲਾਇਆ ਗਿਆ। ਕੰਮ ਤੇ ਮੈਂ ਸਾਰੇ ਕਰ ਦਿਆਂਗੀ, ਮੈਨੂੰ ਕੰਮ ਦਾ ਕੋਈ ਨਹੀਂ ਹੈਗਾ। ਮੈਂ ਜੇ ਠੀਕ ਆ ਜਾਂ ਨਹੀਂ ਠੀਕ, ਉਹਦੇ ਨਾਲ ਕੋਈ ਨਹੀਂ ਹੈ। ਕੰਮ ਕਰਨਾ ਮੇਰਾ ਮੇਰਾ ਮਤਲਬ ਹੈ ਮੈਂ ਕਰ ਦੇਣਾ, ਪਰ ਇੱਕ ਨੂੰਹ ਨੂੰ ਪਿਆਰ ਨਾਲ ਜੇ ਕਿਹਾ ਜਾਵੇ ਨਾ ਤੇ ਉਹ ਗੱਲ ਹੋਰ ਹੁੰਦੀ ਹੈ। ਮੰਮੀ, ਹਰ ਵੇਲੇ ਹਰ ਵੇਲੇ ਤੁਸੀਂ ਗੁੱਸੇ ਨਾਲ ਬੋਲਦੇ ਹੋ ਜਾਂ ਬੁਰੇ ਲਫ਼ਜ਼ ਬੋਲਦੇ ਹੋ, ਕਿਉਂ?
ਹਮ,
ਅਸੀਂ ਕਿਸੇ ਦੀਆਂ ਧੀਆਂ ਨਹੀਂ ਹੈਗੀਆਂ ਜਾਂ ਇਸ ਘਰ ਦੀਆਂ ਨੂੰਹਾਂ ਨਹੀਂ ਹੈਗੀਆਂ? ਸਾਡੀ ਤੇ ਇੱਜ਼ਤ ਤੁਸੀਂ ਕੰਮ ਵਾਲੀਆਂ ਨਾਲ ਭੈੜੀ ਕੀਤੀ ਹੋਈ ਹੈ।
ਬਸ ਕਰ, ਤੂੰ ਜਿਹਦੀ ਬੋਲੀ ਬੋਲਦੀ ਹੈ ਨਾ, ਮੈਨੂੰ ਸਭ ਪਤਾ। ਤੂੰ ਕਿਹਦੀ ਬੋਲੀ ਬੋਲਦੀ ਹੈ, ਕਿਹਦੇ ਹੱਥੀਂ ਚੜ ਗਈ ਹੈ ਤੂੰ।
ਮੈਂ ਕਿਸੇ ਦੀ ਬੋਲੀ ਨਹੀਂ ਬੋਲਦੀ, ਪਰ ਇੰਨੇ ਸਾਲ ਹੋ ਗਏ ਆ, ਮੇਰਾ ਵੀ ਤਾਂ ਜੀਅ ਕਰਦਾ ਨਾ ਕਿ ਕੋਈ ਮੈਨੂੰ ਪਿਆਰ ਨਾਲ ਬੋਲੇ, ਕੋਈ ਪਿਆਰ ਨਾਲ ਗੱਲ ਕਰੇ, ਕੋਈ ਕੋਲ ਬਵੇ। ਇਹ ਥੋੜ੍ਹੀ ਮਤਲਬ ਹੈ ਕਿ ਇੱਕ ਕੰਮ ਵਾਲੀ ਬਣਾ ਕੇ ਰੱਖਿਆ ਹੋਇਆ, ਜੇ ਅੱਗੋਂ ਕੁਝ ਬੋਲਦੀ ਨਹੀਂ ਤੇ।
ਅਸੀਂ ਤਾਂ ਤੁਹਾਨੂੰ ਪਿਆਰ ਨਾਲ ਹੀ ਆਨੇ ਆ, ਜੇ ਤੁਸੀਂ ਸੌਂ ਜਾਂਦੀਆਂ, ਜੇ ਉਦੋਂ ਉੱਠਦੀਆਂ ਨਹੀਂ ਤਾਂ ਫਿਰ ਤਾਂ ਗੁੱਸੇ ਨਾਲ ਬੋਲਣਾ ਹੀ ਪੈਂਦਾ ਨਾ, ਫਿਰ ਬੋਲੀਦਾ ਹੈ। ਪਹਿਲਾਂ ਤੁਹਾਨੂੰ ਪਿਆਰ ਨਾਲ ਹੀ ਆਖੀਦਾ, ਧੀਆਂ ਹੀ ਬਣਾ ਕੇ ਰੱਖਿਆ ਹੈ।
ਧੀਆਂ, ਵਾਹ ਮੰਮੀ ਜੀ, ਜੇ ਧੀਆਂ ਬਣਾ ਕੇ ਰੱਖਿਆ ਹੁੰਦਾ ਨਾ ਤੇ ਅੱਜ ਜੋ ਸਾਡੇ ਦਿਲ 'ਚ ਹੈ ਨਾ ਉਹ ਨਾ ਹੁੰਦਾ, ਜੋ ਸੱਸਾਂ ਪ੍ਰਤੀ ਨਫ਼ਰਤ ਪੈਦਾ ਹੋ ਰਹੀ ਹੈ ਨਾ ਉਹ ਨਾ ਹੁੰਦੀ। ਮੰਨ ਲਓ ਮੰਮੀ ਤੁਹਾਡੀ ਧੀ ਹੁੰਦੀ ਤੇ ਤੁਸੀਂ ਉਹਨੂੰ ਇਸ ਤਰ੍ਹਾਂ ਬਾਂਹ ਫੜ ਕੇ ਉਠਾਉਂਦੇ? ਤੇ ਜੇ ਉਹ ਠੀਕ ਨਾ ਹੁੰਦੀ ਤੇ ਉਹਨੂੰ ਬਾਰ-ਬਾਰ ਬਾਂਹ ਫੜ ਕੇ ਖਿੱਚ ਕੇ ਕੰਮ ਕਰਨ ਨੂੰ ਕਹਿੰਦੇ?
ਬਹੁਤ ਸੌਖਾ ਕਹਿਣਾ ਮੰਮੀ ਜੀ, ਧੀਆਂ ਵਾਂਗੂ ਰੱਖਿਆ, ਪਰ ਨਹੀਂ, ਤੁਸੀਂ ਤੇ ਨੂੰਹਾਂ ਵੀ ਨਹੀਂ ਬਣਾ ਸਕੇ। ਬਹੁਤ ਅਫਸੋਸ।
ਬਸ ਗੱਲਾਂ ਹੀ ਬਣਾਉਣੀਆਂ ਆਉਂਦੀਆਂ ਈ। ਗੱਲਾਂ ਜਿੰਨੀਆਂ ਮਰਜ਼ੀ ਸੁਣ ਲਓ। ਇਹ ਇਸ ਤਰ੍ਹਾਂ ਭਾਸ਼ਣ ਦਿੰਦੀਆਂ ਈ ਜਿਸ ਤਰ੍ਹਾਂ ਇਹਨਾਂ ਨੇ ਪੜ੍ਹਿਆ ਹੁੰਦਾ ਵਾ, ਹੋਰ ਕੁਛ ਆਉਂਦਾ ਹੀ ਨਹੀਂ। ਆਹੇ ਜੇ ਤੁਹਾਨੂੰ ਕੰਮ ਕਰਨ ਨੂੰ ਲਿਆਂਦਾ ਤੇ ਕੰਮ ਕਰੋਗੀਆਂ ਤੇ ਆਪੇ ਚੰਗੀਆਂ ਲੱਗੋਗੀਆਂ। ਜੇ ਕੰਮ ਹੀ ਨਹੀਂ ਕਰੋਗੀਆਂ, ਲੰਮੀਆਂ ਪਈ ਰਹੋਗੀਆਂ, ਕੰਮ ਰਸੋਈ 'ਚ ਪਿਆ ਰਹੇਗਾ ਤੇ ਫਿਰ ਚੰਗੀਆਂ ਕਿੱਥੋਂ ਲੱਗੋਗੀਆਂ? ਧੀਆਂ ਧੀਆਂ ਕਰਦੀਆਂ ਜੇ, ਹੋਰ ਧੀਆਂ ਤੁਹਾਨੂੰ ਕੀ ਬਣਾਈਆਂ, ਸਿਰ ਤੇ ਬਾਲ ਲਈਏ ਧੀਆਂ ਨੂੰ? ਗੱਲਾਂ ਹੀ ਆਈ ਜਾਂਦੀਆਂ ਤੁਹਾਨੂੰ ਬਹੁਤੀਆਂ।
ਭਾਬੀ, ਲਿਆਓ ਮੈਂ ਤੁਹਾਡੀ ਹੈਲਪ ਕਰਾ ਦਿੰਨੀ।
ਨਹੀਂ ਨਹੀਂ ਕਿਰਨ, ਕੋਈ ਨਹੀਂ।
ਕੱਪੜੇ, ਹਾਏ ਮੌਸਮ ਕਿੰਨਾ ਵਧੀਆ ਹੈ ਅੱਜ।
ਹਾਂ।
ਸ਼ੁਕਰ ਆ ਕਿਤੇ ਰੱਬ ਨੂੰ ਵੀ ਤਰਸ ਆਇਆ। ਇੰਨੀ ਗਰਮੀ ਆ ਨਾ, ਕੋਈ ਕਹਿਣ ਦੀ ਹੱਦ ਨਹੀਂ।
ਹਾਂ।
ਉੱਤੋਂ ਰਸੋਈ 'ਚ ਇੰਨੀ ਗਰਮੀ ਲੱਗਦੀ ਆ। ਇਹਨਾਂ ਨੇ ਤੇ ਆਪ ਕਿਸੇ ਨੇ ਵੜਨਾ ਨਹੀਂ, ਨੂੰਹਾਂ ਨੂੰ ਬਸ ਰਸੋਈ 'ਚ ਵੜ ਛੱਡਦੀਆਂ।
ਤੇ ਹੋਰ ਕੀ, ਮੈਂ ਆਵੇ ਮੈਂ ਕੱਪੜੇ ਧੋਣ ਚੱਲੀ, ਕਿੰਨੇ ਬੜੇ ਕੱਪੜੇ।
ਮੇਰੀ ਗੱਲ ਸੁਣੋ ਸੱਚ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ।
ਹਾਂ ਦੱਸ ਕਿਰਨ।
ਮੈਨੂੰ ਨਾ ਪਤਾ ਲੱਗਾ ਤੁਸੀਂ ਵੀ ਕਲਾਸ ਲਾਤੀ ਹੈ ਤਾਈ ਜੀ ਦੀ।
ਕਲਾਸ?
ਮਤਲਬ ਪਹਿਲੀ ਵਾਰ ਤੁਸੀਂ ਆਪਣੇ ਆਪ ਦੇ ਲਈ ਖੜੇ ਹੋਏ, ਆਪਣੇ ਆਪ ਦੇ ਲਈ ਬੋਲੇ ਕਿ ਨਹੀਂ ਇਹ ਗਲਤ ਆ, ਇਹ ਤੁਸੀਂ ਜੋ ਕਰਨ ਦੇ ਜੇ ਨਾ ਇਹ ਸਹੀ ਨਹੀਂ ਹੈਗਾ। ਮੈਨੂੰ ਬੜਾ ਵਧੀਆ ਲੱਗਾ ਤੁਸੀਂ ਆਪਣਾ ਸਟੈਂਡ ਲਿਆ, ਕਿਉਂਕਿ ਜਦੋਂ ਤੱਕ ਆਪਾਂ ਇਹਨਾਂ ਨੂੰ ਸਹਿੰਦੇ ਰਵਾਂਗੇ ਨਾ, ਇਹਨਾਂ ਨੇ ਨਾ ਹੋਰ ਦਬਾਈ ਜਾਣਾ। ਇਹ ਗੱਲ ਤੁਹਾਨੂੰ ਮੈਂ ਪਹਿਲਾਂ ਵੀ ਕਹੀ ਸੀਗੀ। ਅੱਜ ਤੁਸੀਂ ਪਹਿਲੀ ਵਾਰ ਬੋਲੇ ਨਾ, ਆਪੇ ਹੌਲੀ ਹੌਲੀ ਤੇ ਇਹਨਾਂ ਨੂੰ ਪਤਾ ਲੱਗੂਗਾ ਨਾ।
ਹਾਂ ਕਿਰਨ, ਤੇਰੇ ਵੱਲ ਵੇਖ ਕੇ ਅੱਜ ਮੈਨੂੰ ਵੀ ਥੋੜੀ ਹਿੰਮਤ ਆ ਹੀ ਗਈ। ਆਖਿਰ ਕਦ ਤੱਕ ਇਹਨਾਂ ਦੀ ਨਜਾਇਜ਼ ਗੱਲਾਂ ਸਹੀ ਜਾਈਏ? ਇਹ ਤੇ ਜ਼ਿਆਦਾ ਹੀ ਕਰਨ ਲੱਗ ਪਏ ਆ। ਤੇ ਜਦੋਂ ਦੀ ਤੂੰ ਆਈ ਹੈ ਨਾ, ਇਹ ਤੇ ਲੱਗਦਾ ਮੈਨੂੰ ਪਹਿਲਾਂ ਨਾਲੋਂ ਹੋਰ ਜਾਣ ਕੇ ਤੰਗ ਕਰਦੇ ਆ।
ਤਾਈਓ ਤੇ ਉਹ ਤੁਹਾਨੂੰ ਤੇ ਮੈਨੂੰ ਇਕੱਠਿਆਂ ਨੂੰ ਨਹੀਂ ਬਹਿਣ ਦਿੰਦੇ, ਨਾ ਮੰਜੂ ਭਾਬੀ ਦੇ ਨਾਲ ਗੱਲ ਕਰਨ ਦਿੰਦੇ ਆ। ਕਿਤੇ ਤਿੰਨੋਂ ਜਾਣੀਆਂ ਇਕੱਠੀਆਂ ਨਾ ਹੋ ਜਾਣ ਤੇ ਜਿਹੜਾ ਸਾਡਾ ਰਾਜ ਚੱਲਣ ਦਾ ਸਾਡਾ ਸਮਰਾਜ ਹੈਗਾ ਨਾ, ਉਹ ਕਿਤੇ ਢਾਹ ਹੀ ਨਾ ਦੇਣ। ਇਸੇ ਡਰ ਦੇ ਮਾਰੇ ਉਹ ਸਾਨੂੰ ਗੱਲ ਨਹੀਂ ਕਰਨ ਦਿੰਦੇ ਕੋਈ ਵੀ।
ਸਹੀ ਗੱਲ ਹੈ। ਮੰਜੂ ਭਾਬੀ ਨਾ ਬੜੇ ਚੰਗੇ ਹੈਗੇ ਆ, ਉਹ ਵੀ ਮੇਰੇ ਵਾਂਗ ਨਾ ਕਦੀ ਬੋਲੇ ਨਹੀਂ, ਬੜਾ ਕੁਛ ਸਿਹਾ ਉਹਨਾਂ ਲਈ। ਜਦੋਂ ਉਹ ਵੱਡੇ ਸੀ, ਮੈਂ ਆਈ ਸੀ ਤੇ ਮੈਂ ਕਿਹਾ ਚਲੋ ਸ਼ਾਇਦ, ਫਿਰ ਮੈਂ ਤੇ ਚੁੱਪ ਰਹਿ ਗਈ। ਪਰ ਕਿਰਨ ਤੂੰ ਸਹੀ ਕਰਦੀ ਪਈ ਆ, ਇਹਨਾਂ ਨੇ ਏਦਾਂ ਨਹੀਂ ਸੁਧਰਨਾ। ਹੁਣ ਤੇ ਇਹ ਇਸ਼ਿਕਾ ਨੂੰ ਵੀ ਬਹੁਤ ਬੋਲਦੇ ਆ, ਤੇ ਮੈਂ ਤੇ ਹੁਣ ਇਹ ਬਰਦਾਸ਼ਤ ਨਹੀਂ ਕਰਨਾ।
ਬਿਲਕੁਲ ਸਹੀ ਕਹਿੰਦੇ ਜੇ। ਮੇਰੀ ਗੱਲ ਸੁਣੋ, ਮੈਂ ਸੁਣਿਆ ਮੰਜੂ ਭਾਬੀ ਆਉਂਦੇ ਆ ਅੱਜ,
ਹਾਂ, ਮੈਂ ਵੀ ਸੁਣਿਆ। ਕਿਤੇ ਫੇਰ ਨਾ ਉਹਨਾਂ ਨੂੰ ਵਿਚਾਰਿਆਂ ਨੂੰ, ਉਹ ਆਂਦੇ ਬਾਅਦ ਚੋਂ ਹੈ, ਇਹ ਬੋਲਣਾ ਪਹਿਲੇ ਸ਼ੁਰੂ ਕਰ ਦਿੰਦੇ।
ਵੱਡੀ ਤਾਈ ਜੀ ਤੇ ਕੁਝ ਜ਼ਿਆਦਾ ਹੀ ਕੌੜੇ ਆ, ਪਤਾ ਨਹੀਂ ਕਰੇਲੇ ਖਾਂਦੇ ਕੱਚੇ ਕਿ ਕੀ ਕਰਦੇ, ਇੰਨਾ ਕੌੜਾ ਬੋਲਦੇ। ਇਹਨਾਂ ਦੇ ਕੋਲ ਚੱਲ ਕੇ ਜਾਓ, ਇਹਨਾਂ ਨੇ ਕਦੀ ਚੰਗੀ ਗੱਲ ਕਰਨੀ ਨਹੀਂ, ਇਹਨਾਂ ਨੇ ਇਹੋ ਜਿਹੀ ਗੱਲ ਕਰਨੀ ਜਿਹਦੇ ਨਾਲ ਬੰਦੇ ਦਾ ਮਨ ਹੀ ਸੜ ਜਾਂਦਾ ਵਾ।
ਮੈਂ ਤੈਨੂੰ ਦੱਸਾਂ, ਮੰਮੀ ਤੇ ਤਾਈ ਜੀ ਵੀ ਨਾ ਇਹਨਾਂ ਵੱਲ ਵੇਖ ਵੇਖ ਕੇ ਜ਼ਿਆਦਾ ਵਿਗੜੇ ਆ। ਪਹਿਲੇ ਨਾ ਮੰਮੀ ਵੀ ਇੰਨਾ ਨਹੀਂ ਸੀ ਬੋਲਦੇ, ਪਰ ਕੀ ਕੁਛ ਕਹਿ ਲੋ ਹਾਲਾਤ ਇਹੋ ਜਿਹੇ ਹੋ ਜਾਂਦੇ ਆ, ਉਹਨਾਂ ਦਾ ਸੁਭਾਅ ਵੀ ਉੱਦਾਂ ਦਾ ਬਣ ਗਿਆ।
ਸਹੀ ਕਿਹਾ।
ਤੇ ਇਹ ਚਾਰ ਜਾਨੀਆਂ ਇਕੱਠੀਆਂ ਰਲ ਜਾਂਦੀਆਂ ਨੇ ਤੇ ਬਸ ਬਾਕੀ ਸਾਰਿਆਂ ਤੇ ਧੌਂਸ ਜਮਾਉਂਦੀਆਂ ਨੇ, ਕਿਸੇ ਦੀ ਨਹੀਂ ਚੱਲਣ ਦਿੰਦੀਆਂ।
ਸਹੀ ਗੱਲ ਆ। ਆ ਤਾਈ ਜੀ ਸ਼ੁਕਰ ਆ ਕਿਤੇ ਆਪਾਂ ਤੇ ਉੱਪਰ ਹੈਗੇ ਆ, ਨਹੀਂ ਤੇ ਤਾਈ ਜੀ ਨੇ ਤੇ ਮੰਮੀ ਨੂੰ ਵੀ ਇੰਨਾ ਜ਼ਿਆਦਾ ਕਰ ਦੇਣਾ ਸੀ। ਜਦੋਂ ਮੰਮੀ ਤਾਈ ਜੀ ਦੇ ਨਾਲ ਬਹਿ ਜਾਂਦੇ ਨਾ, ਉਦੋਂ ਹੀ ਨਾ ਮੰਮੀ ਜ਼ਿਆਦਾ ਮੇਰੇ ਨਾਲ ਰੂਡ ਬਿਹੇਵ ਕਰਨ ਲੱਗ ਪੈਂਦੇ ਆ। ਇਹ ਤਾਈ ਜੀ ਦਾ ਹੀ ਸਾਰਾ ਪੰਗਾ ਵਾ। ਸਹੀ ਕਿਹਾ, ਬਹੁਤ ਹੀ ਇਹਨਾਂ ਦਾ ਮਾੜਾ ਸੁਭਾਅ ਹੈਗਾ ਤਾਈ ਜੀ ਦਾ।
ਹੂੰ।
ਆਹਾ, ਬਹੁਤ ਵਧੀਆ ਸਿੱਖਿਆ ਦੇਣੀ ਪਈ ਹੈ। ਹੈਂ? ਨਹੀਂ ਹੁਣ ਤੂੰ ਸਾਡੀਆਂ ਨੂੰਹਾਂ ਨੂੰ ਵਿਗਾੜਨਾ?
ਮੈਂ ਕੀ ਕਿਹਾ ਇਹਨਾਂ ਨੂੰ? ਮੈਂ ਤੇ ਵੈਸੇ ਹੀ ਕੱਪੜੇ ਲਾਹੁਣ ਦੇ ਸੀ ਤੇ ਕੱਪੜੇ ਉਹਨਾਂ ਨੇ ਸੈੱਟ ਕਰਵਾਉਣ ਦੇ।
ਕੱਪੜੇ ਨਹੀਂ ਲਾਉਂਦੇ, ਕੱਪੜੇ ਲਾਉਣ ਦਾ ਬਹਾਨਾ ਵਾ। ਤੂੰ ਵਿਗਾੜਨ ਡਈ ਹੈ ਸਾਡੀ ਨੂੰ। ਕਦੀ ਮੰਜੂ ਕੋਲ ਚੱਲ ਜਾਂਦੀ, ਕਦੀ ਪੂਜਾ ਕੋਲ ਚੱਲ ਜਾਂਦੀ। ਉਹ ਤੇ ਅੱਗੇ ਹੀ ਕੰਮ ਚੋਰ ਹੈ, ਕਿੰਨੇ ਦੀ ਬਿਮਾਰੀ ਦਾ ਬਹਾਨਾ ਲਾ ਕੇ ਬੈਠੀ ਹੈ।
ਹਜੇ ਤੇ ਤੁਹਾਡੇ ਘਰ ਦਾ ਸਾਰਾ ਕੰਮ ਕਰਦੇ ਆ, ਫੇਰ ਵੀ ਕੰਮ ਚੋਰ, ਤੇ ਜੇ ਕੰਮ ਨਾ ਕਰਨ ਫੇਰ ਪਤਾ ਨਹੀਂ ਕੀ ਹੋਊਗਾ।
ਕੰਮ ਚੋਰੀ। ਕੰਮ ਚੋਰੀ ਹੈ, ਪਤਾ ਸਾਨੂੰ। ਤੂੰ ਜਿੱਥੋਂ ਆਈ ਨਾ ਉੱਥੇ ਪਹੁੰਚ ਜਾ, ਕੋਈ ਲੋੜ ਨਹੀਂ ਸਾਡੇ ਕੋਲ ਸਾਡੀ ਨੂੰਹਾਂ ਨੂੰ ਵਿਗਾੜਨ ਦੀ। ਮੈਂ ਤੁਹਾਨੂੰ ਦੱਸਦਾ ਈ, ਨਾ ਮੈਂ ਤੇਰੀ ਚੱਲਣ ਦੇਣੀ ਓ। ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਤੂੰ ਜਿਹੜੀ ਆਪਣੀ ਸਰਕਾਰ ਬਣਾਉਣਾ ਚਾਹੁੰਦੀ ਹੈ ਨਾ, ਤੇ ਮੈਂ ਬਣਨ ਨਹੀਂ ਉਹ ਦੇਣੀ। ਇਸ ਘਰ 'ਚ ਸ਼ੁਰੂ ਤੋਂ ਸੱਸਾਂ ਦੀ ਚੱਲਦੀ ਆਈ ਤੇ ਉਹ ਸੱਸਾਂ ਦੀ ਉਹ ਚੱਲਣੀ ਓ। ਤੇਰੀ ਨਹੀਂ ਚੱਲਣ ਦੇਣੀ ਮੈਂ।
ਤੇ ਮੇਰੀ ਚੱਲਦੀ ਵੀ ਕਿਹੜਾ ਪਈ ਆ ਇੱਥੇ? ਮੈਂ ਕਿਹੜਾ ਤੁਹਾਨੂੰ ਕੁਛ ਕਹਿ ਦਿੱਤਾ ਜਾਂ ਤੁਸੀਂ ਅਹ, ਕੀ ਕਹਿੰਦੇ ਆ, ਕੀ ਕਵਾਂ ਤੁਹਾਨੂੰ। ਨਾਲੇ ਮੇਰੀ ਗੱਲ ਸੁਣੋ, ਆਹ ਸਾਰਾ ਘਰ ਤੁਹਾਡੇ ਨਾਮ ਤੇ ਨਹੀਂ, ਆਪਾਂ ਜਿੱਥੇ ਮਰਜ਼ੀ ਆ ਜਾ ਸਕਦੇ ਆ, ਭਾਵੇਂ ਇੱਧਰ ਜਾਈਏ ਤੇ ਭਾਵੇਂ ਉੱਪਰ ਜਾਈਏ, ਜਿੱਥੇ ਸਾਨੂੰ ਵਧੀਆ ਲੱਗੂਗਾ ਆਪਾਂ ਉੱਥੇ ਜਾ ਕੇ ਬਵਾਂਗੇ। ਤੁਸੀਂ ਹੁੰਦੇ ਕੌਣ ਜੇ ਸਾਨੂੰ ਇਸ ਤਰ੍ਹਾਂ ਕਹਿਣ ਵਾਲੇ?
ਤੂੰ ਜਿ ਮੇਰੀ ਗੱਲ ਸੁਣ, ਜਿੱਥੇ ਤੇਰਾ ਦਿਲ ਕਰਦਾ ਪਿਆ ਖਲੋ, ਪਰ ਸਾਡੀਆਂ ਨੂੰਹਾਂ ਤੋਂ ਪਰੇ ਰਹਿ, ਮੈਂ ਤੈਨੂੰ ਦੱਸ ਦਿੱਤਾ ਈ।
ਤਾਈ ਜੀ, ਉਹ ਤੇ ਵੈਸੇ ਹੀ ਮੈਂ ਤੇ ਕੱਪੜੇ ਲੈ ਕੇ ਜਾਂਦੀ ਪਈ ਸੀ ਤਾਂ ਆ ਗਈ।
ਤੂੰ ਇਹਦੇ ਮਗਰ ਮਗਰ ਚਮਚੀ ਬਣੀ ਰਿਹਾ ਕਰ, ਤੇਰਾ ਦਿਮਾਗ ਨਹੀਂ ਕੰਮ ਕਰਦਾ। ਤੇਰੀ ਸੱਸ ਆ ਗਈ, ਚੱਲ ਅੰਦਰ ਪਹੁੰਚ।
ਚੱਲ ਜੰਨੀ ਤਾਈ ਜੀ।
ਆ ਗਈ ਤੇਰੀ ਸੱਸ, ਕਰਦੀ ਤੇਰੇ ਤੇ ਕੰਟਰੋਲ। ਸਵੇਰੇ ਹੀ ਮੇਰੇ ਨਾਲ ਕਹਿੰਦੀ ਹੋਈ ਸੀ, ਕਹਿੰਦੀ ਮੈਂ ਵੇਖ ਲੈਨੀ ਆ।
ਤੁਸੀਂ ਕੋਈ ਪੱਟੀ ਪੜ੍ਹਾਤੀ ਹੋਣੀ ਹੈ।
ਵੇਖ ਕਿੱਡੀ ਜ਼ਬਾਨ ਚੱਲਦੀ ਹੈ। ਇਹ ਸਾਰਾ ਕੁਝ ਇਹਦੇ ਨਾਲ ਰਹਿਣ ਦਾ ਨਤੀਜਾ ਹੈਗਾ ਈ, ਮੈਂ ਤੈਨੂੰ ਦੱਸ ਦਿੱਤਾ ਈ। ਤੇਰੀ ਸੱਸ ਨਾਲ ਮੈਂ ਗੱਲ ਕਰਨੀ ਆ ਨਾ, ਤੇ ਤੈਨੂੰ ਕੰਟਰੋਲ ਚ ਕਰੇ, ਐਵੇਂ ਸਿਰ ਤੇ ਚੜੀ ਜਾਨੀ ਆ।
ਮੈਂ ਕੰਟਰੋਲ 'ਚ ਹੀ ਆ ਤਾਈ ਜੀ।
ਬਹੁਤੀ ਬਕਵਾਸ ਨਾ ਕਰ, ਚੱਲ ਦਫਾ ਹੋ ਇੱਥੋਂ। ਮੈਨੂੰ ਪਤਾ ਜਿੰਨੀ ਤੂੰ ਕੰਟਰੋਲ ਚ ਗਿਆ, ਚੱਲ ਅੰਦਰ ਚੱਲ।
ਚੱਲ ਨੀ ਤੂੰ ਦਫਾ ਉੱਪਰ, ਉੱਥੇ ਹੀ ਰਿਹਾ ਕਰ, ਕੋਈ ਲੋੜ ਨਹੀਂ ਇੱਥੇ ਆਉਣ ਦੀ ਥੱਲੇ। ਤੂੰ ਤਾਂ ਇੱਥੋਂ ਨਿਕਲੀ ਨਾਲ ਉਹਨਾਂ ਨੂੰ ਕੱਢੀ ਜਾਨੀ ਆ। ਸ਼ਰਮ ਹੋਈ ਨਹੀਂ ਇਹਨਾਂ ਨੂੰ।
ਕਿਰਨ, ਕੀ ਹੋਇਆ?
ਹੋਣਾ ਕੀ ਆ, ਤੁਹਾਨੂੰ ਪਤਾ ਨਹੀਂ ਤਾਈ ਜੀ ਦਾ?
ਕੀ ਹੋਇਆ?
ਤਾਈ ਜੀ ਬਸ ਬਿਨਾਂ ਗੱਲ ਤੋਂ ਬੋਲੀ ਜਾਂਦੇ ਕਿ ਤੂੰ ਥੱਲੇ ਕਿਉਂ ਆਨੀ ਆ, ਉੱਪਰ ਚਲ ਜਾ, ਪੂਜਾ ਦੇ ਨਾਲ ਨਾ ਬੈਠਿਆ ਕਰ, ਸਾਡੀਆਂ ਨੂੰਹਾਂ ਨੂੰ ਵਿਗਾੜ ਕੇ ਰੱਖ ਦਿੱਤਾ, ਯੇ ਵੋ ਯੇ ਵੋ। ਦੱਸੋ ਮੈਂ ਕੀ ਉਹਨਾਂ ਨੂੰ ਕਿਹਾ ਕਿ ਡਾਂਗ ਫੜ ਕੇ ਆਪਣੀਆਂ ਸੱਸਾਂ ਦੇ ਸਿਰ ਭੰਨ ਦੋ? ਮੈਂ ਤੇ ਇਸ ਤਰ੍ਹਾਂ ਦਾ ਕੁਛ ਕਿਹਾ ਹੀ ਨਹੀਂ। ਨਾਲੇ ਜੀ ਉਹ ਮੇਰੇ ਨਾਲ ਗੱਲ ਕਰ ਹੀ ਕਰਨ ਹੀ ਦੇ ਸੀਗੇ ਪੂਜਾ ਦੀਦੀ, ਤੇ ਇਹ 'ਚ ਹਰਜ ਕੀ ਹੋ ਗਿਆ?
ਚੱਲ ਤੂੰ ਟੈਨਸ਼ਨ ਨਾ ਲੈ, ਤੂੰ ਉੱਪਰ ਜਾ, ਮੈਂ ਆਪੇ ਗੱਲ ਕਰਦੀ ਹਾਂ ਇਹਨਾਂ ਦੇ ਨਾਲ। ਤੂੰ ਨਾ ਜ਼ਿਆਦਾ ਬੋਲਿਆ ਕਰ, ਫਿਰ ਉਹ ਕਹਿੰਦੀਆਂ ਨੇ ਬੜਾ ਬੋਲਦੀ ਏ।
ਚਲੋ ਠੀਕ ਆ।
ਚੱਲ ਜਾ, ਤੇ ਮੇਰੀ ਗੱਲ ਸੁਣ, ਸਾਹਿਲ ਨੂੰ ਨਾ ਚਾਹ ਬਣਾ ਦੀ ਹੈ। ਮੰਗਦਾ ਵੈਸੇ, ਕਹਿੰਦਾ ਭਾਬੀ ਨੂੰ ਕਹੇ ਚਾਹ ਬਣਾ।
ਹਾਂ, ਬਣਾ ਦੇ।
ਤੇ ਜਾ, ਤੂੰ ਟੈਨਸ਼ਨ ਨਾ ਲੈ, ਇਹਨਾਂ ਇਹਨਾਂ ਨੇ ਬੋਲਦੇ ਹੀ ਰਹਿਣਾ, ਇਹਨਾਂ ਦਾ ਕੰਮ ਹੈ। ਜਾ ਮੇਰਾ ਪੁੱਤ ਜਾ।
ਠੀਕ ਹੈ ਜੀ।
ਭੈਣ ਜੀ, ਕੀ ਹੋ ਗਿਆ? ਬੋਲਦੇ ਪਏ ਸੋ, ਕੀ ਹੋਇਆ?
ਤੈਨੂੰ ਨੀ ਪਤਾ ਕਿਰਨ ਤੇ ਪੂ- ਪੂਜਾ ਲੱਗੀ ਹੋਈਆਂ ਆਪਸ ਵਿੱਚ। ਕਿਰਨ ਪੱਟੀਆਂ ਪੜਾਉਣ ਡਈ ਉਹਨੂੰ, ਬੇੜਾ ਗਰਕ ਕਰਦੀ ਵੀ ਸਾਡੀਆਂ ਨੂੰਹਾਂ ਦਾ। ਕਦੀ ਮੰਜੂ ਨੂੰ ਪੱਟੀਆਂ ਪੜਾਉਂਦੀ ਹੈ ਤੇ ਕਦੀ ਉਹਨੂੰ ਪੜਾਉਂਦੀ ਹੈ। ਉਹ ਅੱਗੇ ਕੰਮ ਚੋਰ ਹੈ, ਹਰ ਵੇਲੇ ਲੰਮੀ ਪਈ ਰਹਿੰਦੀ ਹੈ। ਕਿਸ ਦਿਨ ਦੀ ਰਾਜ ਆਈ ਹੈ, ਇੱਕ ਦਿਨ ਨਹੀਂ ਉੱਠ ਕੇ ਕੰਮ ਕੀਤਾ।
ਭੈਣ ਜੀ, ਮੇਰੀ ਗੱਲ ਸੁਣੋ, ਦੇਖੋ ਹਾਨ ਨੂੰ ਹਾਨ ਪਿਆਰਾ ਹੁੰਦਾ ਹੈ। ਉਹ ਕੀ ਪੱਟੀਆਂ ਪੜਾਉਂਦੀ ਪਈ ਹੈ ਕਿਰਨ? ਉਹਦੇ ਦੋਵੇਂ ਜਣੀਆਂ ਦਰਾਣੀ ਜਠਾਣੀ ਕੋਈ ਕੰਮ ਕਰਦੀਆਂ ਹੋਣਗੀਆਂ ਤੇ ਗੱਲ ਕਰਨ ਲੱਗ ਪਈਆਂ। ਹੁਣ ਇੱਕ ਘਰ 'ਚ ਰਹਿ ਕੇ ਗੱਲਬਾਤ ਤੇ ਕਰਨੀ ਹੈ ਨਾ, ਹੁਣ ਇਹ ਥੋੜਾ ਮੂੰਹ ਤੇ ਪੱਟੀਆਂ ਬੰਨ ਲੈਣਗੀਆਂ। ਤੁਹਾਨੂੰ ਵਹਿਮ ਹੁੰਦਾ ਪਿਆ।
ਮੈਨੂੰ ਵਹਿਮ ਨਹੀਂ ਹੁੰਦਾ ਪਿਆ।
ਕਿਰਨ ਨਹੀਂ ਸਿਖਾਉਂਦੀ ਕਿਸੇ ਨੂੰ, ਉਹਨੂੰ ਕੀ ਲੋੜ ਹੈ ਕਿਸੇ ਨੂੰ ਸਿਖਾਉਣ ਦੀ? ਉਹਦਾ ਤੇ ਆਪਣੇ ਉੱਤੋਂ ਕੰਮ ਤੋਂ ਹੀ ਨੀ ਵਿਹਲ ਮਿਲਦੀ ਉਹਨੂੰ।
ਤੈਨੂੰ ਪਤਾ, ਤੂੰ ਹੀ ਕਹਿੰਦੀ ਸੈ ਕਿ ਕਿਰਨ ਦੇ ਹਾਲ ਲੜਾਈ ਦੇ ਮੌਕੇ ਲੱਭਦੀ ਹੈ, ਤੂੰ ਕਹਿੰਦੀ ਸੈ ਨਾ।
ਮੈਂ ਕਹਿੰਦੀ ਸਾਂ, ਮੈਂ ਹੁਣ ਵੀ ਮੰਨਦੀ ਆ, ਲੇਕਿਨ ਪਤਾ ਗੱਲ ਹੁਣ ਤੁਸੀਂ ਦੇਖੋ ਸਾਰਾ ਦਿਨ ਤੇ ਵਿਚਾਰੀ ਕੰਮ ਲੱਗੀ ਰਹਿੰਦੀ ਹੈ, ਹੁਣ ਅਸ- ਕੋਈ ਗੱਲ ਉਹਦੇ ਚ ਵੇਖੀਏ ਤੇ ਕਰੀਏ ਨਾ।
ਹਾਂ ਹਾਂ। ਅੱਛਾ ਵੇਖੀਏ, ਉਹ ਜਿਸ ਦਿਨ ਦਾ ਸਾਹਿਲ ਆਇਆ ਨਾ, ਸਾਹਿਲ ਦੀ ਸੇਵਾ ਉਹਨੇ ਕੀਤੀ ਹੈ ਨਾ, ਉਸ ਦਿਨ ਤੇਰਾ ਮਨ ਬਦਲਿਆ। ਮੈਂ ਵੇਖਦੀ ਵੀ ਤੇਰੇ ਵਿਚਾਲੇ ਜੋ ਕੁਝ ਕਰਨੀ ਪਈ ਹੈ।
ਮੇਰੀ ਇੱਕ ਗੱਲ ਸੁਣੋ, ਕਿ ਸਾਹਿਲ ਤੁਹਾਡਾ ਪੁੱਤਰ ਨਹੀਂ ਹੈਗਾ?
ਤੇ ਮੇਰਾ ਪੁੱਤਰ, ਅਸੀਂ ਮਰ ਗਏ ਆ, ਸੇਵਾ ਕਰਨ ਵਿੱਚ ਕਰ ਨਹੀਂ ਸਕਦੇ?
ਤੇ ਕਰਦੇ ਹੋ ਤੁਸੀਂ, ਮੈਂ ਕਦੋਂ ਕਹਿੰਦੀ ਵੀ ਤੁਸੀਂ ਨਹੀਂ ਕਰਦੇ, ਤੁਸੀਂ ਮੇਰੇ ਤੋਂ ਜ਼ਿਆਦਾ ਉਹਦਾ ਧਿਆਨ ਰੱਖਦੇ ਹੋ।
ਤੇ ਫੇਰ
ਥੱਲੇ ਬੈਠਾ ਮੁੰਡਾ, ਮੈਨੂੰ ਤੇ ਥੱਲੇ ਉਤਰਨ ਦੀ ਲੋੜ ਹੀ ਨਹੀਂ ਪੈਂਦੀ, ਤੁਸੀਂ ਸਾਰਾ ਵੇਖੀ ਜਾਂਦੇ ਹੋ।
ਤੇ ਉਹ ਕਰਦੇ ਪਏ ਨਾ, ਤੇ ਕਿਰਨ ਬਹੁਤੀ ਕਰਦੀ ਪਈ ਸੇਵਾ ਉਹਦੀ।
ਦੇ- ਦੇਖੋ ਫੇਰ ਵੀ ਵਿਚਾਰੀ ਭੱਜ ਭੱਜ ਕੇ ਉੱਥੋਂ ਚੀਜ਼ ਲਿਆਂਦੀ ਏ। ਮੈਂ ਕਹਿੰਦੀ ਰਾਤੀ ਉੱਠ ਕੇ ਤਿੰਨ ਤਿੰਨ ਵਾਰੀ ਮੁੰਡੇ ਨੂੰ ਵੇਖਦੀ ਏ, ਗੋਲਡੀ ਵੇਖਦਾ। ਦੇਖੋ ਫਿਰ ਵੀ ਹੈ ਬਗਾਨੀ ਧੀ ਏ, ਉਹਨੇ ਬਗਾਨੀਆਂ ਹੋਣ ਦੇ ਬਾਵਜੂਦ ਵੀ ਉਹਨੂੰ ਉਹਨੂੰ ਆਪਣੇ ਭਰਾਵਾਂ ਤੋਂ ਵੱਧ ਸਮਝਦੀ ਪਈ ਏ।
ਤੇ ਅਸੀਂ ਨਹੀਂ ਸਮਝਦੇ।
ਹਾਏ, ਤੁਹਾਡਾ ਤੇ ਖੂਨ ਹੈ।
ਤੇ ਫੇਰ ਤੂੰ ਕੱਲ ਹੀ ਕਿਰਨ ਦੇ ਨਾਲ ਵਿਸ਼ਵਾਸ ਕਰੀ ਜਾਨੀ ਹੈ, ਤੇਰੀ ਵੀ ਬੁੱਧੀ ਤੇ ਪ- ਪਰਦਾ ਪਾਤਾ ਉਹਨੇ।
ਪਰ ਮੇਰੀ ਇੱਕ ਗੱਲ ਸੁਣੋ, ਉਹ ਨਾ ਪੂਜਾ ਨੂੰ ਨਾ ਮੰਜੂ ਨੂੰ ਉਹਨੇ ਭੜਕਾ ਕੇ ਕੀ ਕਰਨਾ ਜੀ? ਮੇਰੀ ਇੱਕ ਗੱਲ ਸੁਣੋ, ਉਹ ਕਿਹੜੀ ਗੱਲ ਤੋਂ ਭੜਕਾਏਗੀ ਉਹਨਾਂ ਨੂੰ?
ਬਥੇਰੀਆਂ ਗੱਲਾਂ ਘਰ 'ਚ। ਮੈਂ ਸਰਕਾਰਾਂ ਇਹਨਾਂ ਦੀ ਬਣਨ ਨਹੀਂ ਦੇਣੀ, ਮੈਂ ਤੁਹਾਨੂੰ ਦੱਸ ਦਿੱਤਾ ਈ। ਇਸ ਘਰ 'ਚ ਸੱਸਾਂ ਦੀ ਚੱਲੀ ਤੇ ਸੱਸਾਂ ਦੀ ਉਹ ਚੱਲਣੀ ਉਹ।
ਇਹ ਜੋ ਮਰਜ਼ੀ ਕਰੀ ਜਾ।
ਕੀ ਇਹ ਇਹ ਕਦੀ ਨਹੀਂ ਬਦਲੇਗਾ ਕੰਮ?
ਨੀ ਕੀ ਬਦਲਣਾ ਈ? ਦੱਸ ਦੇ ਕੀ ਬਦਲਣਾ। ਤੇਰੀ ਆਈ ਨਹੀਂ ਨਾ ਤੇ ਤੈਨੂੰ ਪਤਾ ਲੱਗ ਜਾਏਗਾ।
ਜੇ ਨਾ ਮੈਂ ਏਦਾਂ ਹੀ ਕਰਨਾ ਨਾ ਸੱਸਾਂ ਦੇ ਨਾਲ, ਜੇ ਐਵੇਂ ਕਰਨਗੀਆਂ ਨਾ, ਤੇ ਫਿਰ ਮੈਂ ਸਾਹਿਲ ਨੂੰ ਵਿਆਹਣਾ ਹੀ ਨਹੀਂ ਜੇ। ਫਿਰ ਮੈਂ ਫਿਰ ਮੈਂ ਏਦਾਂ ਨਹੀਂ ਕਰਨਾ ਹੈਗਾ ਉਹਦੇ ਨਾਲ।
ਇਹ ਤੇਰੀ ਮਰਜ਼ੀ ਹੈ, ਵਿਆਹ ਨਾ ਵਿਆਹ। ਹਾਂ, ਸ਼ਰਮ ਨਹੀਂ ਆਉਂਦੀ? ਤੂੰ ਹੀ ਉਹਦੇ ਵੱਲ ਦੀ ਗੱਲਾਂ ਕਰੀ ਜਾਨੀ। ਮੈਨੂੰ ਲੱਗਦਾ ਤੇਰੇ ਤੇ ਵੀ ਉਹਨੇ ਕੁਝ ਧੂੜ ਦਿੱਤਾ। ਜਾਦੂਗਰ ਦੀਆਂ ਜੇ ਸਾਡੇ ਘਰ ਆ ਗਈਆਂ, ਚੌਧਰ ਪੁਣੇ ਦਿਖਾਉਂਦੀਆਂ ਪਈਆਂ ਆਪਣੀ।
ਨਹੀਂ, ਤੁਹਾਨੂੰ ਵਹਿਮ ਹੁੰਦਾ ਪਿਆ ਜੀ।
ਸਿਮਰਨ, ਤੈਨੂੰ ਇਹੀ ਲੱਗਾ ਰਹਿਣਾ, ਮੈਂ ਵਹਿਮ ਹੁੰਦਾ, ਵਹਿਮ ਹੁੰਦਾ। ਨਹੀਂ, ਮੈਂ ਪਾਗਲ ਆ ਕਿਸੇ ਦੀ ਬੋਲਣ ਡਈ ਆ? ਤੂੰ ਗੱਲ ਸਮਝਦੀ ਨਹੀਂ। ਮੇਰੀ ਤਬੀਅਤ ਖਰਾਬ ਹੁੰਦੀ ਵੀ ਇਹਨਾਂ ਵੱਲ ਵੇਖ ਵੇਖ ਕੇ।
ਤੁਸੀਂ ਵੇਖੋ ਤੁਸੀਂ ਹੁਣ ਪੂਜਾ ਕਿੰਨੇ ਦਿਨਾਂ ਦੀ ਵਿਚਾਰੀ ਬਿਮਾਰ ਪਈ ਏ, ਉਹਨੂੰ ਦਵਾਈ ਨਾਲ ਨਹੀਂ ਫਰਕ ਪੈਂਦਾ ਪਿਆ, ਤੇ ਮੈਂ ਕਹਿੰਦੀ ਵੀ ਉਹਨੂੰ ਨਹੀਂ ਫਰਕ ਪੈਂਦਾ ਪਿਆ ਨਾ, ਤੇ ਉਹਨੂੰ ਕਿਸੇ ਚੱਜ ਦੇ ਡਾਕਟਰ ਨੂੰ ਦਿਖਾ ਦਈਏ।
ਅਤੇ ਦਿਖਾ ਦੇਣੇ, ਅਸੀਂ ਕੋਈ ਨਾ ਕਰਨੇ ਪਏ?
ਆਓ ਤੇ ਫਿਰ ਲੈ ਚੱਲੀਏ ਸੋਨੂੰ ਵਿਚਾਰੀ ਨੂੰ ਵਿਖਾ ਦਈਏ।
ਹਾਂ, ਦਿਖਾ ਦਿੰਦੇ ਆ। ਐਵੇਂ ਵੇਲਾ ਤੂੰ ਲੱਗਦੇ ਨੇ ਇੱਥੇ ਆ ਕੇ ਬਿਮਾਰੀਆਂ ਨਿਕਲਦੀਆਂ ਪਈਆਂ, ਇੱਥੇ ਆ ਕੇ ਗੱਲਾਂ ਕਰਦੀਆਂ ਪਈਆਂ, ਸਲਾਹਾਂ ਕਰਦੀਆਂ ਪਈਆਂ, ਕਿੱਥੇ ਦਿਖਾਣਾ। ਤੂੰ ਨੀ ਗੱਲ ਸਮਝਦੀ ਜਰਾ ਜਿੰਨੀ ਵੀ।
ਚਲੋ,
ਪਤਾ ਨੀ ਕੀ ਤੈਨੂੰ ਹੋਇਆ ਹੈ।
ਇਹਨਾਂ ਨੂੰ ਸਮਝਾਉਣਾ ਬੜਾ ਔਖਾ ਹੈ, ਬਹੁਤ ਔਖਾ ਹੈ। ਸਮਝੋ ਕਿ ਕੋਲਿਆਂ ਦੀ ਖਾਨ ਵਿੱਚੋਂ ਨਾ ਹੀਰਾ ਲੱਭ ਕੇ ਲਿਆਉਣਾ। ਇਹਨਾਂ ਨੂੰ ਨਹੀਂ ਸਮਝ ਆਣੀ, ਕਦੀ ਵੀ ਨਹੀਂ ਸਮਝ ਆਣੀ। ਅੱਗੋਂ ਇਹਨਾਂ ਨੇ ਤਾਨੇ ਮਿਹਣੇ ਦੇਣੇ ਨੇ। ਦੇਖੋ ਕਿੰਨੀ ਵੱਡੀ ਸਜ਼ਾ ਮਿਲਦੀ ਏ। ਪਤਾ ਕੀ ਗੱਲ ਹੈ, ਆਪਾਂ ਗੁਨਾਹ ਕਰਦੇ ਹਾਂ, ਪਰ ਉਹਦੀ ਸਜ਼ਾ ਭੋਗਣੀ ਕਿੰਨੀ ਔਖੀ ਹੁੰਦੀ ਹੈ। ਪਤਾ ਨਹੀਂ ਇਹਨਾਂ ਨੇ ਕਦੋਂ ਸਮਝਣਾ, ਕਦੋਂ ਨੂੰਹਾਂ ਦੀ ਇੱਜ਼ਤ ਕਰਨੀ ਹੈ। ਥੋੜ੍ਹੀ ਥੋੜ੍ਹੀ ਕਰਨ ਦੀ ਆਦਤ ਪਾਓ, ਆਪੇ ਪੈ ਜਾਊਗੀ। ਬਸ ਇਹਨਾਂ ਦੀ ਰਮਜਾਈ ਜਾਣਾ। ਚਲੋ।